ਫਤਿਹ ਦੁੰਨੇ ਕੋਟੀਆਂ ਤਲਵੰਡੀ ਸਾਬੋ ਅੱਜ ਦੇ ਮੇਲੇ ਦੇ ਦਸਵਾਂ ਨੰਬਰ ਪ੍ਰਾਪਤ ਕਰਦੀ ਆ। ਆਓ ਵੀ ਕਰਾਂ। ਲਓ ਵੀ ਫਤਿਹ ਵੀਰ, ਤੈਨੂੰ ਮੁਬਾਰਕ ਆ, ਤੇਰੇ ਨਗਰ ਦਾ ਮੇਲਾ ਸੀ, ਤੇਰੇ ਪਿੰਡ ਦਾ ਮੇਲਾ ਸੀ। ਇਹ ਦਸਵੇਂ ਨੰਬਰ ਤੇ ਰਹੇ ਨੇ ਜੀ, ਦਸ ਨੰਬਰ ਤੇ ਰਹੇ ਨੇ ਜੀ ਇਹ ਫਤਿਹ ਦੁੰਨੇ ਕੋਟੀਆਂ ਤਲਵੰਡੀ ਸਾਬੋ। ਮਾਨ ਸਨਮਾਨ ਬਾਬਾ ਜੀ ਦੇ ਰਹੇ ਨੇ ਸਾਡੇ ਪ੍ਰਬੰਧਕ ਕਮੇਟੀ, ਸਾਰੀ ਹਾਰਸ ਸੁਸਾਇਟੀ। ਬਾਈ ਸੈਕਿੰਡ ਚੌਂਤੀ ਪੁਆਇੰਟ। ਲਓ ਜੀ, ਜਾਨਵਰ ਵੀ ਨਾਲ ਆ, ਬਹੁਤ ਸੋਹਣਾ ਜਾਨਵਰ। ਬਜਰੰਗ ਨੂੰ ਟਰਾਫੀ ਭੇਟ ਕੀਤੀ ਆ।
ਓਏ ਘੋੜੀ ਲਿਆਇਓ ਇੱਧਰ ਦੀ।
ਦਾਇਰਾ ਖੁੱਲਾ ਕਰ ਦੋ ਵੀਰ ਮੇਰੇ, ਫੋਟੋ ਕਿਸੇ ਵਧੀਆ ਢੰਗ ਦੀ ਆ ਜੇ ਜਿਹਦਾ ਜਾਨਵਰ ਜਿੱਤਿਆ।
ਹਾਂ, ਅਗਲਾ ਨੰਬਰ ਆਊਗਾ।
ਅੱਠ ਨੰਬਰ ਵਾਲੇ, ਇਸ ਤੋਂ ਬਾਅਦ ਤਿਆਰੀ ਰੱਖੋ ਜੀ। ਇੱਕੀ ਸੈਕਿੰਡ ਪਚਾਸੀ ਪੁਆਇੰਟ ਗੁਰਦੀਪ ਸਿੰਘ ਕਰਨੈਲ ਸਿੰਘ ਬਰਨਾਲਾ, ਗੁਰਦੀਪ ਸਿੰਘ ਕਰਨੈਲ ਸਿੰਘ ਬਰਨਾਲਾ, ਅੱਠ ਨੰਬਰ ਵਾਲੇ ਆਓ ਜੀ। ਹਾਂ, ਇੱਥੇ ਰੱਖੋ ਆਜ ਨੂੰ। ਅੱਠ ਨੰਬਰ ਵਾਲੇ, ਸੱਤ ਨੰਬਰ ਤੇ ਜਿਹੜੇ ਅੱਜ ਦੇ ਮੇਲੇ ਦੇ ਸੱਤ ਨੰਬਰ ਦਾ ਜੇਤੂ ਆ, ਆ ਵੀ ਤਿਆਰੀ ਰੱਖੇ ਬਾਈ ਜੀ। ਜੈ ਵੀਰ ਇੱਧਰ ਨੂੰ ਬਾਈ। ਕਾਕਾ ਪਚੱਤਰ ਪੁਆਇੰਟ,
ਇੱਧਰ ਹੁਣ ਪੁੱਤ ਪਿੱਛੇ ਹੋ ਜਾਓ, ਪਿੱਛੇ ਹੋ ਜਾਓ ਪੁੱਤ। ਆਹਾ ਹਾ, ਹੁਣ ਆਊਗਾ ਨਜ਼ਾਰਾ ਬਾਈ।
ਇੱਕੀ ਪਚੱਤਰ ਕਾਕਾ ਸ਼ਰਮਾ ਨੰਬਰ ਸੱਤ। ਸੇਲ ਬਠਿੰਡਾ, ਹੈਰੀ ਬਠਿੰਡਾ, ਹੈਰੀ ਸਵਾਰ ਬਠਿੰਡਾ, ਕਲਕੱਤਾ ਮੋੜ ਤਲਵੰਡੀ ਸਾਬੋ, ਸਮਾਂ ਇੱਕੀ ਪੈਂਹਠ।
ਸੁਖਦੀਪ ਬਾਈ, ਤੁਸੀਂ ਵੀ ਨਾਲ ਆਓ। ਆਹ ਘੋੜਾ ਅਹ, ਕਲਕੱਤਾ ਸਿੰਘ।
ਕਲਕੱਤਾ ਮੋੜ ਤਲ ਹੈਰੀ ਸਵਾਰ ਬਠਿੰਡਾ, ਇਹਨੇ ਛੇਵਾਂ ਨੰਬਰ ਪ੍ਰਾਪਤ ਕੀਤਾ ਇੱਕੀ ਪੈਂਹਠ ਦਾ ਸਮਾਂ ਲਾ ਕੇ।
ਕਲਕੱਤੇ ਮੋੜ ਦਾ ਘੋੜਾ।
ਇਸ ਤੋਂ ਬਾਅਦ ਫੇਰ ਕਲ ਮੋੜ ਕਲਕੱਤਾ ਮੋੜ, ਸਮਾਂ ਇੱਕੀ ਸੈਕਿੰਡ ਤਰਵੰਜਾ ਪੁਆਇੰਟ। ਦੋਨਾਂ ਤੇ ਟਿੱਕ ਕਰਦੇ ਵੀਰੇ। ਪੰਜਵਾਂ ਨੰਬਰ ਇੱਕੀ ਤਰਵੰਜਾ ਕਲਕੱਤਾ ਮੋੜ, ਏਪੀ ਮੋੜ,
ਪੰਜਵਾਂ ਨੰਬਰ। ਕਲਕੱਤੇ ਮੋੜ ਦਾ ਪੰਜਵਾਂ ਤੇ ਛੇਵਾਂ ਨੰਬਰ।
ਓਪੀ ਸਵਾਰ। ਓਪੀ ਨੇ ਇਹਦੀ ਗੜਵਾਨੀ ਕੀਤੀ ਸੀ ਭਾਈ।
ਪੰਜ ਨੰਬਰ ਤੇ ਆ ਪੰਜ ਨੰਬਰ ਹੋ ਗਿਆ ਨਾ। ਚਾਰ ਨੰਬਰ ਤੇ ਉੱਨੀ ਸੈਕਿੰਡ ਤਰੇਹਠ ਪੁਆਇੰਟ ਸੁਖਜੀਵਨ ਜੈਲਦਾਰ ਸਰੌਦ ਰੂਪਲ ਸਰੌਦ ਪੀਸੀ ਨੇ ਕਰੀ ਹੈ ਗੜਵਾਨੀ ਮਿੱਤਰੋ। ਸਰੌਦ ਕਾਲੀ ਘੋੜੀ ਫੜਾਓ ਕਰੋ ਚਾਰ ਨੰਬਰ ਵਾਲੇ। ਹਾਂ ਫੜਾਓ ਫੜਾਓ ਕਰੋ। ਆਹ ਲੈ ਬਾਈ ਕੱਪ ਇੱਧਰ ਆ ਵੀਰੇ ਰੂਪਲ, ਰੂਪਲ ਬਾਈ ਆ ਸੀ।
ਗਿਆਨੀ ਬੰਦਾ ਤੇਜ਼ ਸੀ।
ਆ ਤੀਜੇ ਨੰਬਰ ਵਾਲਾ ਜੀ। ਤਿੰਨ ਨੰਬਰ ਤੇ ਫਤਿਹਗੜ੍ਹ ਸਾਹਿਬ ਗੁਰੀ ਫਰੌਰ ਪੀਸੀ ਤੁਸੀਂ ਕਰੀ ਸੀ ਵੀ ਕੁਰਬਾਨੀ ਉੱਨੀ ਕੁਰਬਾਨੀ ਕਰੀ ਆ।
ਸਤਨਾਮ ਸਿੰਘ ਜੀ।
ਉੱਨੀ ਸੈਕਿੰਡ ਪੰਜਾਹ ਪੁਆਇੰਟ ਗੁਰੀ ਫਰੌਰ ਫਤਿਹਗੜ੍ਹ ਸਾਹਿਬ ਪੀਸੀ ਸਵਾਰ ਸੀ ਇਹਨਾਂ ਦੇ। ਸਮਾਂ ਪੂਰਾ ਉੱਨੀ ਦਾ ਲਾਇਆ ਜੀ, ਸਮਾਂ ਪੂਰਾ ਉੱਨੀ ਦਾ।
ਉੱਨੀ ਪੁਆਇੰਟ ਦਾ ਸਮਾਂ,
ਦਰਸ਼ੀ ਚੱਕੋ ਇੱਧਰ। ਓਕੇ ਜੀ।
ਲੋ ਜਿਹਦੀ ਬੇਟਾ ਅੱਜ ਦੀ ਚੈਂਪੀਅਨ ਅਠਾਰਾਂ ਸੈਕਿੰਡ ਇਕਾਨਵੇਂ ਪੁਆਇੰਟ ਦਾ ਸਮਾਂ ਲਾ ਕੇ ਦਵਿੰਦਰ ਚੌਧਰੀ ਦੱਲਣਵਾਲ, ਮਾਰ ਦੋ ਤਾੜੀਆਂ।
ਅਠਾਰਾਂ ਸਕਿੰਟ ਇਕਾਨਵੇਂ ਪੁਆਇੰਟ।
ਅੱਜ ਦੇ ਮੇਲੇ ਦੀ ਜੇਤੂ ਹੈ ਮਿੱਤਰੋ, ਮਲੇਰਕੋਟਲੇ ਦਾ ਇਲਾਕਾ, ਦਵਿੰਦਰ ਚੌਧਰੀ ਦੱਲਣਵਾਲ। ਇਹਦਾ ਗਲਵਾਨ ਸੀ, ਕੀ ਕਹਿ ਦਈਏ ਹੁਣ, ਪੀਸੀ ਪੀਸੀ। ਆ ਜਾਓ ਜੀ ਕਰਾ ਆਓ ਵੀਰ ਮੇਰੇ। ਤਖਤ ਸ੍ਰੀ ਦਮਦਮਾ ਸਾਹਿਬ ਦੀ ਚੈਂਪੀਅਨ ਵਿਨਰ, ਇਹ ਅੱਜ ਦੇ ਮੇਲੇ ਦੀ ਜੇਤੂ ਦਵਿੰਦਰ ਸਿੰਘ ਚੌਧਰੀ ਦੱਲਣਵਾਲ ਸੀਰਾ ਲਹਿਲ। ਇਹ ਵੀ ਸਾਡਾ ਗੁਰਜੰਟ ਲਹਿਲ ਦਾ ਭਰਾ, ਵੀਰ ਦੇ ਵੱਡੇ ਮਾਣ ਨੇ, ਵੱਡੇ ਸਨਮਾਨ ਨੇ। ਬਾਈ ਦਵਿੰਦਰ ਸਿੰਘ ਚੌਧਰੀ ਦੱਲਣਵਾਲ ਅੱਜ ਦੇ ਮੇਲੇ ਦੀ ਜੇਤੂ ਹੈ ਜੀ। ਪੁਰਾਣੇ ਖਿਡਾਰੀਆਂ ਦੇ ਨਾਲ ਗੱਲ ਫਿਰ ਬਣਦੀ ਵੀ ਹੈ ਨਹੀਂ।
ਹਾਂ, ਇਹ ਵੀ ਗੱਲ ਹੈ।
ਲੈ,
ਬੋਲੇ ਸੋ ਨਿਹਾਲ। ਬਾਈ ਜੀ, ਮੇਲੇ ਦਾ ਪ੍ਰਬੰਧ ਵਧੀਆ ਲੱਗੇ ਤੇ ਮੇਲਾ ਵਧੀਆ ਲੱਗੇ ਕਿ ਜ਼ੋਰ ਦੇ ਨਾਲ ਤਾੜੀ ਲਾ ਦਿਓ।
ਅਠਾਰਾਂ ਸਕਿੰਟ ਇਕਾਨਵੇਂ ਪੁਆਇੰਟ ਦੇ ਵਿੱਚ ਜਿੱਤਿਆ ਪਹਿਲੇ ਨੰਬਰ ਤੇ।
ਬਹੁਤ ਬਿਨਾਂ ਮਿਹਨਤ ਕੀਤੇ ਜੈ ਜੈਕਾਰ ਨਹੀਂ ਹੁੰਦੀ, ਮਿਹਨਤ ਕਰਕੇ ਹੀ ਗੱਲ ਬਣਦੀ ਹੈ, ਕਿਸੇ ਦੀ ਅੱਜ ਤੇ ਕਿਸੇ ਦੀ ਕੱਲ ਬਣਦੀ ਆ। ਇਹਨਾਂ ਨੂੰ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ, ਮਿਹਨਤਾਂ ਨੂੰ ਰੱਬ ਰੰਗ ਭਾਗ ਲਾਵੇ। ਇਸੇ ਤਰ੍ਹਾਂ ਜਿਹੜੇ ਸੂਰਜ ਨੂੰ ਫੜ ਕੇ ਉਠਾਉਂਦੇ ਆ ਮਿੱਤਰੋ, ਕਿਤੇ ਦੀ ਕਿਤੇ।